ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਜੈ ਦੇਉ ਨਾਮਾ ਬਿਪਸ ਦਾਮਾ, ਤਾ ਕੋ ਕਿਰਪਾ ਭਈ ਅਪਾਰ। ਕਬੀਰ ਦਾਤੁ ਸਮਰੱਥ ਦਾਤੇ, ਚਾਰ ਪਦਾਰਥ ਦੇਤ ਨਾ ਬਾਰ। ਸੋ ਕਉ ਟਲ ਗੁਰ ਸੇਵੀਐ, ਐਨ ਸਹਿਜ ਸੁਭਾਈ। ਦਰਸ਼ਨ ਪਰਸਿਐ ਗੁਰੂ ਕਾ, ਜਨਮ ਮਰਨ ਦੁਖ ਜਾਈ। ਹਮ ਅਵਗਣ ਭਰੇ ਇਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੀ ਬਿਖ ਖਾਈ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਊਤਮ ਬੰਦ ਸੁਣਿਓ ਗੁਰ ਸੰਗਤ, ਤੇਹੀ ਮੈਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਸੂਹੀ ਮਹਲਾ ਪਹਿਲਾ। ਚੌਪਦੀ ਘਰ ਪਹਿਲਾ। ਭਾਂਡਾ ਤੁਈ ਬੈਸ ਧੂਪ ਦੇਵੋ, ਤਉ ਦੁਧੈ ਕੋ ਜਾਵੋ।
ਦੂਜ ਕਰਮ ਪੁਨ ਸੁਰਤ ਸੁਮੈਣਾ, ਹੋਏ ਨਿਰਾਸ ਜਪਾਵਹੁ। ਭਾਂਡਾ ਤੁਈ ਬੈਸ ਧੂਪ ਦੇਵਹੁ, ਤਾਂ ਦੁਧੈ ਕੋ ਜਾਵਹੁ। ਦੂਜ ਕਰਮ ਪੁਨ ਸੁਰਤ ਸੁਮੈਣਾ, ਹੋਏ ਨਿਰਾਸ ਜਪਾਵਹੁ। ਜਪੋ ਤਾਂ ਏਕੂ ਨਾਮਾ, ਅਵਰ ਨਿਰਾਫਲ ਕਾਮਾ। ਰਹਾਉ। ਕਉ ਮਨ ਏਟੀ ਹਾਥ ਕਰੋ ਫੁਨ, ਨੇਤਰੋ ਨੀਂਦ ਨ ਆਵੈ। ਰਸਨਾ ਨਾਮ ਜਪੋ ਤਦ ਮਥੀਐ, ਇਨ ਬਿਧ ਅੰਮ੍ਰਿਤ ਪਾਵਹੁ। ਮਨ ਸੰਪਟ ਜਿਤ ਸਤ ਸਰ ਨਾਵਣਾ, ਪਾਵਨ ਬਾਦੀ ਤ੍ਰਿਪਤ ਕਰੀ। ਪੂਜਾ ਪ੍ਰਾਨ ਸੇਵਕ ਜੀ ਸੇਵੀ, ਇਨ ਬਿਧ ਸਾਹਿਬ ਰਵ ਤਰਾਹੀ। ਕਹਿੰਦੇ ਕਹੀ ਕਹੀ ਕੈ ਜਾਵਹੀ, ਤੁਮ ਸਰ ਅਵਰ ਨਾ ਕੋਈ। ਭਗਤ ਹੀਣ ਨਾਨਕ ਜਨ ਜੰਪੈ, ਹਉ ਸਲਾਹੀ ਸੱਚਾ ਸੋਈ। ਕਹਿੰਦੇ ਕਹੀ ਕਹੀ ਕੈ ਜਾਵਹੀ, ਤੁਮ ਸਰ ਅਵਰ ਨਾ ਕੋਈ। ਭਗਤ ਹੀਣ ਨਾਨਕ ਜਨ ਜੰਪੈ, ਹਉ ਸਲਾਹੀ ਸੱਚਾ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ। ਨਵਾਜੀ ਸਾਧ ਸੰਗਤ ਜੀਓ, ਆਪ ਸਾਰੀਆਂ ਸੰਗਤਾਂ ਧੰਨ ਧੰਨ ਦੇ ਯੋਗ, ਵੱਡੇ ਭਾਗਾਂ ਵਾਲੇ, ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਆਪਣੇ ਇਸ਼ਟ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਪਹੁੰਚ ਕੇ ਆਪਣੀਆਂ ਹਾਜ਼ਰੀਆਂ ਲਵਾਉਣੀਆਂ ਕੀਤੀਆਂ, ਗੁਰਬਾਣੀ ਪੜ੍ਹ ਕੇ, ਗੁਰਬਾਣੀ ਸਰਵਣ ਕਰਕੇ ਆਪਣਾ ਜਾਨਾਮ ਸਫਲ ਬਣਾਇਆ ਜੀ। ਸੋ ਸਾਰੀਆਂ ਸੰਗਤਾਂ ਧੰਨ ਧੰਨ ਦੇ ਯੋਗ। ਅੱਜ ਦੇ ਮੁੱਖ ਵਾਕ ਦੇ ਵਿੱਚ ਸਤਿਗੁਰੂ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਫਰਮਾਨ ਕਰਦੇ ਹਨ। ਗੁਰੂ ਸਾਹਿਬ ਕਿਰਪਾ ਕਰਨ, ਸਾਰੀਆਂ ਸੰਗਤਾਂ ਦਾ ਤਨ ਯੋਗ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਤਿਗੁਰੂ ਪਾਤਸ਼ਾਹ ਵੀ ਅਕਾਲ ਪੁਰਖ ਜੋ ਇੱਕ ਹੀ ਹੈ, ਜਿਸ ਦਾ ਹੋਂਦ ਵਾਲਾ ਨਾਮ, ਹੋਂਦ ਵਾਲਾ, ਸ੍ਰਿਸ਼ਟੀ ਰਚਨਹਾਰ ਹੈ, ਉਹ ਸਭ ਦੇ ਵਿੱਚ ਵਿਆਪਕ ਹੈ। ਸਭ ਦੇ ਉਹ ਭੈ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ, ਜਿਸ ਦਾ ਸਰੂਪ ਕਾਲ ਤੋਂ ਪਰੇ ਹੈ। ਭਾਵ ਜਿਸ ਸਰੀਰ ਨਾ ਉਹ ਸਰੀਰ ਨਾਸ ਹੋਣ ਵਾਲਾ, ਕਿਉਂਕਿ ਸਤਿਗੁਰੂ ਪਾਤਸ਼ਾਹ ਜੰਮਣ ਮਰਨ ਦੇ ਵਿੱਚ ਨਹੀਂ ਆਉਂਦੇ। ਤੇ ਅੱਗੇ ਗੁਰੂ ਸਾਹਿਬ ਕਹਿੰਦੇ, ਸੂਹੀ ਰਾਗ ਮਹੱਲਾ ਪਹਿਲਾ ਚੌਪਦੀ ਘਰ ਪਹਿਲਾ। ਚੌਪਦੀ ਚਾਰ ਪੰਕਤੀਆਂ ਦਾ ਇੱਕ ਸ਼ਬਦ ਬਣਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਹਨ, ਸੂਹੀ ਰਾਗ ਦੇ ਵਿੱਚ ਸਤਿਗੁਰੂ ਪਾਤਸ਼ਾਹ ਕਹਿੰਦੇ ਹਨ ਤੇ ਕਾਰ ਵਿੱਚ ਜਿਵੇਂ ਗੁਰੂ ਨਾਨਕ ਪਹਿਲੇ ਪਾਤਸ਼ਾਹ ਨਾਨਕ ਦੇਵ ਜੀ ਦੇ ਚਾਰ ਬੰਦਾਂ ਵਾਲੀ ਬਾਣੀ ਹੈ। ਭਾਂਡਾ ਤੋਈ ਬੈਸ ਤੋਪ ਦੇਵ ਤਉ ਦੁੱਧੇ ਕੋ ਜਾਵੋ। ਜਿਵੇਂ ਪਹਿਲਾਂ, ਹੁਣ ਤਾਂ ਹੀ ਨਹੀਂ ਗਾ ਉਹ ਕੰਮ, ਕਿਉਂਕਿ ਮਧਾਣੀਆਂ ਵਾਲਾ ਪਹਿਲਾਂ ਸੀਗਾ ਉਹ। ਜਿਵੇਂ ਪਹਿਲਾਂ ਆਪਾਂ ਦੁੱਧ ਜਮਾਉਂਦੇ, ਕੜਾਹੀ ਨੂੰ ਸਾਫ਼ ਕਰਦੇ, ਫਿਰ ਉਸ ਨੂੰ ਧੁੱਪੇ ਰੱਖਦੇ, ਹੱਥ ਨੇ ਜਾਗ ਲਾ ਕੇ ਫਿਰ ਤੜਕੇ ਉਸਦੇ ਜਦੋਂ ਰਿੜਕਦੇ, ਉਹ ਸਤਿਗੁਰੂ ਪਾਤਸ਼ਾਹ ਫਿਰ ਕਿਰਪਾ ਕਰਦੇ। ਸਤਿਗੁਰੂ ਪਾਤਸ਼ਾਹ ਕਹਿੰਦੇ ਹਨ ਕਿ ਆਪਣੇ ਮਨ ਨੂੰ ਵੀ ਤੂੰ ਇਸੇ ਤੱਕਾਂ ਹੀ ਰਿੜਕ ਲੈ, ਇਸੇ ਤੱਕਾਂ ਹੀ ਤੇਰੇ ਤੇ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ ਦੇ, ਫੇਰ ਹੀ ਜੋ ਅੰਮ੍ਰਿਤ ਦੀ ਪ੍ਰਾਪਤ ਆ ਉਹ ਫੇਰ ਹੀ ਹੁੰਦੀ ਆ। ਸਤਿਗੁਰੂ ਪਾਤਸ਼ਾਹ ਅੱਗੇ ਕਹਿੰਦੇ ਹਨ,
ਦੂਧ ਕਰਮ ਪੁਨ ਸੁਰਤ ਸਮੈਣ ਹੋਈ ਨਿਰਾਸਜ ਪਾਵੋ।
ਜਿਵੇਂ ਰੋਜ਼ਾਨਾ ਦੀ ਤਰ੍ਹਾਂ ਆਪਾਂ ਭਾਂਡਾ ਸਾਫ਼ ਕਰਦੇ ਆਂ, ਕਾਰ ਕਰਦੇ ਆਂ, ਹੋਰ ਜਿਹੜੇ ਕੰਮ ਆਪਾਂ ਆਪਣੇ ਕਰਦੇ ਆਂ, ਪ੍ਰਭੂ ਚਰਨਾਂ ਦੇ ਵਿੱਚ ਹਰ ਵੇਲੇ ਸੁਰਤ ਜੋੜੀ ਰੱਖਣੀ, ਉਸ ਨੂੰ ਸਤਿਗੁਰੂ ਪਾਤਸ਼ਾਹ ਕਹਿੰਦੇ ਆ, ਦੂਧ ਕਰਮ ਪੁਨ ਸੁਰਤ ਸਮੈਣ ਹੋਏ ਨਿਰਾਸ ਜਪਾਵੋ। ਜਿਹੜੀ ਆਪਣੀ ਸੁਰਤ ਹੈ ਇਹ ਗੁਰੂ ਦੇ ਚਰਨਾਂ ਦੇ ਨਾਲ ਜੋੜ ਕੇ ਰੱਖੋ। ਸਤਿਗੁਰੂ ਪਾਤਸ਼ਾਹ ਕਹਿੰਦੇ, ਜਪੋ ਤਾ ਏਕੋ ਨਾਮਾ ਸਤਿਗੁਰੂ ਪਾਤਸ਼ਾਹ ਕਹਿੰਦੇ, ਹੇ ਪ੍ਰਭੂ, ਤੂੰ ਪ੍ਰਸੰਨ ਕਰਨ ਵਾਲਾ ਹੈ। ਸਿਰਫ ਪ੍ਰਭੂ ਨਾਮ ਹੀ ਜਪੋ, ਉਸ ਦੇ ਨਾਲ ਜਿਹਦੇ ਨਾਲ ਆਪਾਂ ਨੂੰ ਸ਼ਾਂਤੀ ਵੀ ਆਉਂਦੀ ਹੈ। ਆਪਾਂ ਨੂੰ ਜਦੋਂ ਆਪਾਂ ਕਿਤੇ ਵੀ ਜਾਈਏ, ਕੋਈ ਕਲਚਰ ਫੰਕਸ਼ਨ ਤੇ ਚਲੇ ਜਾਈਏ, ਤਾਂ ਉੱਥੇ ਬੰਦਾ ਭਲਾਂ ਦੀ 5 ਘੰਟੇ ਬੈਠਾ ਰਵੇ, ਉੱਥੇ ਜਮਾਂ ਨਹੀਂ ਨੀਂਦ ਆਉਂਦੀ। ਜਦੋਂ ਆਪਾਂ ਘਰੇ ਪਾਠ ਰਖਾਇਆ ਦਾ ਜਾਂ ਅਖੰਡ ਪਾਠ ਸਾਹਿਬ ਚੱਲਦਾ, ਸਹਿਜ ਪਾਠ ਚੱਲਦਾ ਹੈ, ਤੇ ਉੱਥੇ ਥੋੜ੍ਹੇ ਜਿਹੇ ਦੇ ਨਾਲ ਹੀ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ। ਕਿਉਂ? ਕਿਉਂਕਿ ਜੋ ਮਨ ਹੈ ਉਹਨੂੰ ਸ਼ਾਂਤੀ ਮਿਲਦੀ ਹੈ। ਜਦੋਂ ਮਨ ਨੂੰ ਸ਼ਾਂਤੀ ਮਿਲੇਗੀ ਤਾਂ ਨੀਂਦ ਆਪਣੇ ਆਪ ਹੀ ਆਊਗੀ। ਅੱਗੇ ਸਤਿਗੁਰੂ ਪਾਤਸ਼ਾਹ ਨੇ
ਅਵਰ ਨਰਾ ਫਲ ਕਾਮਾ।
ਸਤਿਗੁਰੂ ਪਾਤਸ਼ਾਹ ਕਹਿੰਦੇ ਸਿਮਰਨ ਛੱਡ ਕੇ ਪ੍ਰਭੂ ਨੂੰ ਪ੍ਰਸੰਨ ਕਰਨ ਦੇ ਹੋਰ ਬਹੁਤ ਸਾਰੇ ਉਦਮ ਹਨ, ਕਿਉਂਕਿ ਕੋਈ ਰਾਇ ਦਿੰਦਾ ਹੈ, ਜਿਵੇਂ ਸਤਿਗੁਰੂ ਪਾਤਸ਼ਾਹ ਗੁਰਬਾਣੀ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਆਵਰੇ ਕੋ ਉਪਦੇਸ਼ ਤੇ ਮੁਖ ਮੈਂ ਪਰਹਿ ਰੇਤ, ਰਾਸ ਪ੍ਰਾਨੀ ਰਾਖਤੀ ਖਾਇਆ ਕਰ ਕਾ ਖੀਤ। ਦੂਜੇ ਨੂੰ ਆਪਾਂ ਉਪਦੇਸ਼ ਦਿੰਦੇ ਹਾਂ, ਆਪਦੇ ਕੋਲੇ ਕੁਛ ਨਹੀਂ ਹੁੰਦਾ। ਅੱਗੇ ਸਤਿਗੁਰੂ ਪਾਤਸ਼ਾਹ ਕਹਿੰਦੇ,
ਕਉ ਮਨ ਈਟੀ ਆਤ ਕਰੋ, ਫੁਨ ਨੇਤਰੋ ਨੀਂਦ ਨ ਆਵੈ।
ਜਿਹੜੀ ਈਟੀ ਹੁੰਦੀ ਹੈ ਉਹ ਪਹਿਲਾਂ, ਹੁਣ ਤਾਂ ਪੁਰਾਣੀਆਂ ਮਾਤਾਵਾਂ ਨੂੰ ਪਤਾ ਹੈ, ਬੀਬੀਆਂ ਨੂੰ ਪਤਾ ਹੈ, ਹੁਣ ਵਾਲੀਆਂ ਬੱਚੀਆਂ ਨੂੰ ਨਹੀਂ ਪਤਾ, ਕਿਉਂਕਿ ਜੋ ਇੱਟੀ ਹੁੰਦੀ ਸੀ ਨਾ, ਉਹ ਮਧਾਣੀ ਦੇ ਉੱਤੇ ਰੱਸਾ ਵਲੇਟਿਆ ਹੁੰਦਾ, ਦੋ ਢਿੰਡੀਆਂ ਬੰਦੀਆਂ ਨੇ ਸੀ, ਉਹ ਜਦੋਂ ਰਿੜਕਦੇ ਸੀ ਉਹਦੇ ਨਾਲ ਐਕਸਰਸਾਈਜ਼ ਵੀ ਹੁੰਦੀ ਸੀ, ਉਹਨੂੰ ਬੋਲਦੇ ਸਤਿਗੁਰੂ ਪਾਤਸ਼ਾਹ ਈਟੀ। ਉਹ ਈਟੀਆਂ ਨੂੰ ਜਦੋਂ ਆਪਾਂ ਕਰਾਂਗੇ, ਇਸੇ ਤਰ੍ਹਾਂ ਹੀ ਸਤਿਗੁਰੂ ਪਾਤਸ਼ਾਹ ਕਹਿੰਦੇ ਤੂੰ ਆਪਣੇ ਮਨ ਨੂੰ ਵੀ ਇਦਾਂ ਹੀ ਰਿੜਕ ਲੈ। ਤੇ ਅੱਗੇ ਸਤਿਗੁਰੂ
ਰਸਨਾ ਨਾਮ ਜਪੋ ਤਦ ਮਥੀਐ, ਇਨ ਬਿਧ ਅੰਮ੍ਰਿਤ ਪਾਵੋ।
ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਰਸਨਾ ਵੀ ਜੀਭ ਦੇ ਨਾਲ ਪਰਮਾਤਮਾ ਦਾ ਨਾਮ ਜਪੋ। ਜਿਉਂ-ਜਿਉਂ ਨਾਮ ਜਪੋਗੇ ਤਿਉਂ-ਤਿਉਂ ਰੋਜ਼ਾਨਾ ਕਿਰਤ ਜਿਵੇਂ ਆਪਾਂ ਕਾਰ ਕਰਦੇ ਹਾਂ ਤਾਂ ਗੁਰੂ ਸਾਹਿਬ ਸਤਿਗੁਰੂ ਪਾਤਸ਼ਾਹ ਜਿਵੇਂ ਆਪਾਂ ਦੁੱਧ ਨੂੰ ਰਿੜਕਦੇ ਹਾਂ, ਫਿਰ ਆਪਣਾ ਮਨ ਵੀ ਇਸੇ ਤਰ੍ਹਾਂ ਹੀ ਰਿੜਕਿਆ ਜਾਵੇਗਾ, ਫਿਰ ਸਤਿਗੁਰੂ ਪਾਤਸ਼ਾਹ ਦੇ ਅੰਮ੍ਰਿਤ ਦੀ ਪ੍ਰਾਪਤੀ ਹੋ ਜਾਵੇਗੀ। ਅੱਗੇ ਸਤਿਗੁਰੂ ਪਾਤਸ਼ਾਹ ਨੇ
ਮਨ ਸੰਪਟ ਜਿਤ ਸਤ ਸਰ ਨਾਵਣਾ, ਭਾਵਨ ਪਾਤੀ ਤ੍ਰਿਪਤ ਕਰੀ।
ਜਿਵੇਂ ਪੁਜਾਰੀ ਹੈ ਉਹ ਮੂਰਤੀ ਨੂੰ ਡੱਬੇ ਦੇ ਵਿੱਚ ਪਾਉਂਦਾ ਹੈ, ਇਸੇ ਤਰ੍ਹਾਂ ਹੀ ਸਤਿਗੁਰੂ ਪਾਤਸ਼ਾਹ ਕਹਿੰਦੇ ਹਨ ਤੂੰ ਆਪਣੇ ਮਨ ਨੂੰ ਇਹੋ ਜਿਹੇ ਡੱਬੇ ਰੂਪੀ ਦੇ ਵਿੱਚ ਪਾ, ਜਿਹੜਾ ਪਰਮਾਤਮਾ ਦੇ ਨਾਲ ਟਿਕਿਆ ਰਵੇ। ਸਤਿਗੁਰੂ ਪਾਤਸ਼ਾਹ ਕਹਿੰਦੇ ਹਨ, ਜਿਵੇਂ ਆਪਾਂ ਸਾਧ ਸੰਗ ਦੇ ਵਿੱਚ ਬੈਠ ਕੇ ਕੋਈ ਵਿਚਾਰ ਹੋ ਜਾਵੇ, ਇੱਕ ਬੰਦੇ ਦੇ ਨਾਲ ਵੀ ਆਪਣੇ ਵਿਚਾਰ ਹੋ ਜਾਣ ਤਾਂ ਸੰਗਤ ਹੋ ਜਾਂਦੀ ਹੈ। ਸਤਿਗੁਰੂ ਪੂਰਾ ਪ੍ਰਾਣ ਸੇਵਕ ਜੀ ਸੇਵਾ, ਇਨ ਬਿਧ ਸੈਵ ਰਾਵਤ ਰਹੈ। ਜੋ ਜੀਵ ਸੇਵਕ ਬਣ ਕੇ, ਭਾਵ ਆਪਾ ਛੱਡ ਕੇ ਅੰਦਰ ਵਸਦੇ ਠਾਕਰ ਪ੍ਰਭੂ ਦੀ ਸੇਵਾ ਸਿਮਰਨ ਕਰੇ, ਤਾਂ ਉਹ ਸਾਰਾ ਸਤਿਗੁਰੂ ਪਾਤਸ਼ਾਹ ਮਾਲਕ ਉਸ ਦੀ ਹਰ ਥਾਂ ਹਰ ਥਾਂ ਰੱਖਿਆ ਕਰਦਾ ਹੈ। ਅੱਗੇ ਸਤਿਗੁਰੂ ਪਾਤਸ਼ਾਹ ਦਾ ਕਹਿੰਦੇ, ਕਹੀ ਕਹੀ ਕਹਿ ਜਾਵਹੀ, ਤਉ ਸੋ ਸਰ ਅਵਰ ਨ ਕੋਈ। ਸਤਿਗੁਰੂ ਪਾਤਸ਼ਾਹ ਸਿਮਰ ਤੋਂ ਬਿਨਾ ਪ੍ਰਭੂ ਪ੍ਰਸੰਨ ਨਹੀਂ ਹੁੰਦਾ, ਕਿਉਂਕਿ ਸਤਿਗੁਰੂ ਪਾਤਸ਼ਾਹ ਕਹਿੰਦਾ ਹੈ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਉਹ ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਆ ਨਾ ਕਿ ਵੀ ਜਦੋਂ ਤੁਸੀਂ ਬਾਣੀ ਪੜ੍ਹੋਗੇ, ਕਈ ਵਾਰੀ ਬਹੁਤ ਆਪਾਂ ਸਵਾਰ ਸਵਾਰ ਕੇ ਆਉਂਦੇ ਆ, ਕਿਉਂਕਿ ਗੁਰੂ ਸਾਹਿਬ ਕਹਿੰਦਾ ਹੈ ਵੀ ਤੂੰ ਮੇਰਾ ਸਿਮਰਨ ਤੇ ਭਜਨ ਕਰ, ਇਸ ਦੇ ਨਾਲ ਜੁੜ, ਜਿਹੜਾ ਸਮਾਂ ਬੇਅਰਥ ਜਾਂਦਾ ਹੈ, ਉਹ ਬੇਅਰਥ ਨਾ ਗਵਾ, ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਲਾ। ਅੱਗੇ ਸਤਿਗੁਰੂ, ਭਗਤਹੀਣ ਨਾਨਕ ਜਨ ਜੰਪੈ, ਹਉ ਸਲਾਹੀ ਸੱਚਾ ਸੋਈ। ਭਾਵ ਨਾਨਕ ਤੇਰਾ ਦਾਸ ਤੇਰੀ ਭਗਤੀ ਤੋਂ ਸੱਖਣਾ ਹੈ। ਕਿਉਂ? ਫਿਰ ਵੀ ਇਹੀ ਬੇਨਤੀ ਕਰਦਾ ਹੈ ਕਿ ਸਤਿਗੁਰੂ ਪਾਤਸ਼ਾਹ ਮੈਨੂੰ ਆਪਦੇ ਚਰਨਾਂ ਦੇ ਨਾਲ, ਆਪਣੇ ਚਰਨਾਂ ਦੀ ਧੂੜ, ਆਪਣੇ ਨਾਮ ਦੀ ਦਾਤ ਬਖਸ਼। ਸਤਿਗੁਰੂ ਪਾਤਸ਼ਾਹ ਕਿਰਪਾ ਕਰ, ਇਹੋ ਜਿਹੀ ਕਿਰਪਾ ਕਰ ਜਿਹੜਾ ਮੈਂ ਤੇਰਾ ਨਾਮ ਮੇਰੇ ਮਨੋਂ ਵਿਸਰੇ ਨਾ। ਇਤਨੀਆਂ ਬੇਨਤੀਆਂ ਕਰਦਿਆਂ ਤੋ, ਵਿਚਾਰਾਂ ਕਰਦਿਆਂ ਤੋ, ਬੋਲਦਿਆਂ ਤੋ, ਇੱਕ ਨਹੀਂ ਅਨੇਕ ਹੀ ਊਣਤਾਈਆਂ ਤਰੁੱਟੀਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਔਰ ਸੰਗਤ ਬਖਸ਼ਣ ਯੋਗ ਨਲੋ। ਆਓ ਸਤਿਨਾਮ ਵਾਹਿਗੁਰੂ ਦਾ ਜਾਪ ਤੇ ਸਤਿਗੁਰੂ ਸਾਰੀਆਂ ਸੰਗਤਾਂ ਭਾਈ ਉੱਚੀ ਬੋਲਿਆ ਕਰੋ, ਪਤਾ ਲੱਗਦਾ ਵੀ ਸਤਿਗੁਰੂ ਪਾਤਸ਼ਾਹ ਦਾ ਸਿਮਰਨ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।